Mansa Bathinda ਜ਼ਿਲ੍ਹੇ ਨੂੰ ਨਰਮਾ ਪੱਟੀ ਵਜੋਂ ਜਾਣਿਆ ਜਾਂਦਾ ਹੈ। ਭਾਰੀ ਬਰਸਾਤ ਦੇ ਕਾਰਨ Mansa ਜ਼ਿਲ੍ਹੇ ਦੇ 251 ਪਿੰਡਾਂ ਵਿੱਚ 27,621 ਹੈਕਟੇਅਰ ਜਿਹੜਾ ਨਰਮਾ ਬੀਜਿਆ ਗਿਆ ਸੀ, ਜੋ 5 ਤੋਂ 6 ਫੁੱਟ ਪਾਣੀ ਹੈ ਜਿਹੜਾ ਨਰਮੇ 'ਚ ਖੜ੍ਹਾ ਹੈ। ਵੱਡੀ ਪੱਧਰ ਤੇ ਨਰਮਾ ਖਰਾਬ ਹੋਇਆ, ਕਿਸਾਨ ਹੈ ਜਿਹੜੇ ਕਾਫੀ ਚਿੰਤਤ ਦਿਖਾਈ ਦੇ ਰਹੇ ਹੈ, ਕਿਉਂਕਿ ਨਰਮੇ ਪੱਟੀ ਦੇ ਇਸ ਵਾਰ ਫਸਲ ਹੈ ਜਿਹੜੀ ਬਹੁਤ ਵਧੀਆ ਸੀ, ਪਰ ਬਰਸਾਤ ਦੇ ਕਾਰਨ ਲਗਾਤਾਰ ਹੈ ਜਿਹੜਾ ਕਿਸਾਨਾਂ ਦੀਆਂ ਆਸਾਂ ਤੇ ਪਾਣੀ ਫਿਰ ਗਿਆ। ਤਸਵੀਰਾਂ 'ਚ ਦੇਖ ਸਕਦੇ ਹੋ ਕਿ ਨਰਮਾ ਕਿੰਨਾ ਖਰਾਬ ਹੋਇਆ ਤੇ ਲਗਾਤਾਰ ਮੱਚ ਰਿਹਾ ਹੈ, ਕਿਉਂਕਿ ਬਰਸਾਤ ਦੇ ਪਾਣੀ ਦੇ ਨਾਲ ਨਰਮਾ ਵੱਡੀ ਪੱਧਰ ਤੇ ਖਰਾਬ ਹੋਇਆ। ਕਿਸਾਨ ਨੇਤਾ ਨੇ ਸਾਡੇ ਨਾਲ, ਉਹਨਾਂ ਤੋਂ ਪੁੱਛਦੇ ਹਾਂ ਕੀ ਪੋਜੀਸ਼ਨ ਹੈ ਨਰਮੇ ਦੀ। ਪ੍ਰਧਾਨ ਜੀ, ਨਰਮਾ ਬੀਜਿਆ ਸੀ, ਬੜੀ ਸੋਹਣੀ ਫਸਲ ਸੀ, ਕੀ ਹੋਇਆ ਹੁਣ, ਕਿੰਨੀ ਕੁ ਖਰਾਬ?
ਜਿਹੜੀ ਨਰਮੇ ਦੀ ਖੇਤੀ ਆ ਉਹ ਇੱਕ ਸਰਦਾਰੀ ਖੇਤੀ ਹੈ, ਜਿਨ੍ਹਾਂ ਨੂੰ ਅਸੀਂ ਕਹਿੰਦੇ ਆ ਵੀ ਕਿਸਾਨ ਵੀ ਉਹਦੇ ਨਾਲ ਕੁਛ ਨਾ ਕੁਛ ਪੱਲੇ ਪੈਂਦਾ ਕਿਸਾਨਾਂ ਦੇ, ਤੇ ਨਾਲ ਮਜ਼ਦੂਰ ਵੀ ਉਹਦੇ ਚੁਗਦੇ ਆ ਜਦੋਂ ਉਹਨਾਂ ਦੀ ਦਿਹਾੜੀ ਪੱਲੇ ਪੈਂਦੀ ਹੈ। ਤੇ ਛਟੀਆਂ ਛੱਪੇ ਜਿਹੜੇ ਸਿਲੰਡਰ ਮਹਿੰਗੇ ਆ, ਉੱਥੇ ਮਜ਼ਦੂਰਾਂ ਨੂੰ ਵੱਡੀ ਪੱਧਰ ਤੇ ਛਟੀਆਂ ਦਾ ਫਾਇਦਾ ਹੁੰਦਾ ਗਾ। ਤੇ ਪਰ ਐਤਕੀ ਜਿਹੜਾ ਨਰਮਾ ਗਾ ਬਹੁਤ ਸੋਹਣਾ ਸੀਗਾ, ਪਾਣੀ ਵੱਧ ਮੀਂਹ ਪੈਣਾ ਕਰਕੇ, ਪਾਣੀ ਕਰਕੇ ਨਰਮੇ ਦੀ ਜਿਹੜਾ ਬਿਲਕੁਲ ਬਰਬਾਦ ਹੋ ਗਿਆ। ਜੇ ਨਰਮੇ ਦੀ ਆਪਾਂ ਗੱਲ ਕਰ ਲਈਏ, ਕਿਉਂਕਿ ਅਸੀਂ ਪਹਿਲਾਂ ਜਿਹੜਾ ਨਰਮਾ ਬੀਜਦੇ ਹੁੰਦੇ ਉਹਨਾਂ ਦੀ ਗੋਡੇ ਜਿੰਨੀ ਜੜ ਆ ਜਿਹੜੀ ਡੂੰਘੀ ਹੁੰਦੀ ਸੀ, ਥੋੜ੍ਹੇ ਘਣੇ ਪਾਣੀ ਨਾਲ ਉਹਦੀ ਬਚਤ ਰਹਿ ਜਾਂਦੀ ਸੀ। ਜਦੋਂ ਦੇ ਨਵੀਂ ਨੀਤੀ ਦੇ ਹਿਸਾਬ ਨਾਲ ਸਾਨੂੰ ਬੀਜ ਦਿੱਤੇ ਨੇ, ਉਹਨਾਂ ਦਾ ਨਰਮਾ ਥੋੜ੍ਹੇ ਥੋੜ੍ਹੇ ਪਾਣੀ ਨਾਲ ਬਰਬਾਦ ਹੋ ਗਿਆ। ਅੱਜ ਜੇ ਨਰਮਾ ਕਹਿ ਦਈਏ ਵੀ ਜੇ ਆਪਾਂ ਕਹਿ ਦਈਏ 27,621 ਜਿਹੜਾ ਹੈਕਟਰ ਨਰਮਾ ਹੈਗਾ ਗਾ, ਉਹਦੇ ਚੋਂ ਅਸੀਂ ਕਹਿੰਦੇ ਹਾਂ ਵੀ 60% ਨਰਮਾ ਮਰ ਚੁੱਕਿਆ। ਦੂਜਾ ਨਰਮਾ ਜਿਹੜੇ 'ਚ ਅਜੇ ਵੀ ਪਾਣੀ ਖੜ੍ਹਾ, ਉਹਨੇ ਵੀ ਬਰਬਾਦ ਹੋ ਜਾਣਾ, ਜਿੱਥੇ ਵੱਡਾ ਘਾਟਾ ਪੈਣਾ ਗਾ। ਜਿਹੜੀ ਸਾਡੀ ਸਰਕਾਰ ਕਹਿੰਦੀ ਹੈ ਵੀ ਮੁਰਗੀ ਦੇ ਪੈਸੇ ਦੇਵਾਂਗੇ, ਆਂਡੇ ਦੇ ਪੈਸੇ ਦੇਵਾਂਗੇ, ਦੁਬਾਰੇ ਝੋਨਾ ਲਵਾਈ ਦੇ ਪੈਸੇ ਦੇਵਾਂਗੇ, ਅਸੀਂ ਕਹਿੰਦੇ ਵੀ ਨਰਮਾ ਪਿਛਲੀ ਵਾਰ ਵੀ ਮਰਦਾ ਰਿਹਾ, ਫਸਲਾਂ ਪਿਛਲੀ ਸਰਕਾਰਾਂ ਵੇਲੇ ਵੀ ਮਰਦੀਆਂ ਰਹੀਆਂ ਨੇ, ਪਰ ਜਿਹੜਾ ਐਤਕੀ ਹਾਲ ਹੋਇਆ ਬਹੁਤ ਬੁਰਾ ਹਾਲ ਹੋਇਆ। ਜਿੱਥੇ ਨਰਮੇ ਦਾ ਵੱਡਾ ਨੁਕਸਾਨ ਹੋ ਗਿਆ, ਵੱਡਾ ਘਾਟਾ ਪੈ ਗਿਆ, ਉੱਥੇ ਇਵੇਂ ਜੋਕਰ ਜਿੱਥੇ ਕੱਖ ਕੰਡਾ ਪਸ਼ੂਆਂ ਦਾ ਉਹ ਬਰਬਾਦ ਹੋ ਗਿਆ, ਤੇ ਜਿੱਥੇ ਸਬਜ਼ੀ ਲੱਗੀ ਹੈ, ਸਬਜ਼ੀ ਬਹੁਤ ਜ਼ਿਆਦਾ ਜੇ ਕਹਿ ਦਈਏ ਗਲ ਚੁੱਕੀ ਆ, ਪਾਣੀ ਦੇ ਨਾਲ ਬਰਬਾਦ ਹੋ ਚੁੱਕੀ ਹੈ। ਅਸੀਂ ਕਹਿੰਦੇ ਵੀ ਫੌਰੀ ਤੌਰ 'ਤੇ ਸਾਡੀ ਸਰਕਾਰ ਤਾਂ ਕਹਿੰਦੀ ਸੀ ਪਹਿਲਾਂ ਵੀ ਗਰਦੌਰੀਆਂ ਬਾਅਦ ਦੇ ਵਿੱਚ, ਮੁਆਵਜ਼ਾ ਪਹਿਲਾਂ ਕਿਸਾਨਾਂ ਦੇ ਖਾਤੇ 'ਚ। ਅਸੀਂ ਕਹਿੰਦੇ ਹਾਂ ਵੀ ਨਹੀਂ, ਗਰਦੌਰੀਆਂ ਕੀਤੀਆਂ ਜਾਣ, ਜਿੱਥੇ 100% ਨੁਕਸਾਨ ਆ 100% ਦਿੱਤਾ ਜਾਵੇ, ਕਿਸਾਨਾਂ ਦੀ ਬਾਂਹ ਫੜੀ ਜਾਵੇ। ਜਿੱਥੇ ਵੱਡੀ ਪੱਧਰ 'ਤੇ ਪਾਣੀ ਹੈ ਉੱਥੇ ਗਾਹਾਂ ਫਸਲ ਬੀਜਣ ਦਾ ਵੀ ਸਾਨੂੰ ਕੋਈ ਲੱਗਦਾ ਨਹੀਂ ਵੀ ਅੰਦਾਜ਼ਾ ਵੀ ਫਸਲ ਬੀਜੂਗੀ। ਇਸ ਕਰਕੇ ਹੁਣ ਕਿਸਾਨਾਂ ਦੀ ਬਾਂਹ ਫੜਨ ਦੀ ਲੋੜ ਹੈ। ਫੌਰੀ ਤੌਰ 'ਤੇ ਨਰਮੇ ਦਾ ਮੁਆਵਜ਼ਾ ਗਰਦੌਰੀਆਂ ਕਰਕੇ, ਝੋਨੇ ਦਾ, ਝੋਨਾ ਵੱਡੀ ਪੱਧਰ 'ਤੇ ਨੁਕਸਾਨ ਹੋ ਗਿਆ, ਕਿਉਂਕਿ ਜਿਹੜਾ ਵੱਡਾ ਝੋਨਾ ਹੁੰਦਾ ਬਿਲਕੁਲ ਗਲ ਚੁੱਕਿਆ। ਇਸ ਕਰਕੇ ਸਰਕਾਰ ਨੂੰ ਹੁਣ ਕਿਸਾਨਾਂ ਦੀ ਬਾਂਹ ਫੜਨ ਦੀ ਲੋੜ ਹੈ, ਤੇ ਨਹੀਂ ਤਾਂ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ ਪਹਿਲਾਂ ਕਿਸਾਨ ਖੁਦਕਸ਼ੀਆਂ ਵੱਡੀ ਪੱਧਰ 'ਤੇ ਕਰਦੇ ਹੈ ਕਰਜ਼ੇ ਤੋਂ ਡਰ ਕੇ, ਕਰਜ਼ੇ ਦਾ ਹੋਰ ਬੋਝ ਪੈ ਜਾਣਾਗਾ ਵੱਡੀ ਪੱਧਰ 'ਤੇ, ਇਹਦਾ ਜਿਹੜਾ ਕਹਿ ਦਈਏ ਵੀ ਖੁਦਕਸ਼ੀਆਂ ਦੇ ਵਿੱਚ ਵਾਧਾ ਹੋ ਜਾਊਗਾ। ਤੇ ਸਾਡੀ ਸਰਕਾਰ, ਇਹ ਸਰਕਾਰ ਨੇ ਜੇ ਕਹਿ ਦਈਏ ਇੱਕ ਠਿਆਨੀ ਨਹੀਂ ਦਿੱਤੀ ਕਿਸੇ ਨੂੰ ਮੁਆਵਜ਼ੇ ਦੀ, ਗੱਲਾਂ ਵੱਡੀਆਂ ਮਾਰੀ ਜਾਂਦੇ ਆ, ਚਾਹੇ ਉਹ ਗਰੀਬਾਂ ਦੇ ਘਰ ਢਹਿ ਗਏ ਆ, ਵੱਡੀ ਪੱਧਰ ਤੇ ਮਕਾਨ ਢਹਿ ਗਏ ਆ, ਚਾਹੇ ਉਹ ਪਸ਼ੂ ਮਰ ਗਏ ਆ, ਚਾਹੇ ਉਹ ਨਰਮਾ ਔਰ ਝੋਨਾ ਤੇ ਪੱਠੇ ਮਰ ਗਏ ਆ, ਕੱਲੀਆਂ ਗੱਲਾਂ ਤੋਂ ਬਿਨਾਂ ਲੋਕਾਂ ਨੂੰ ਕੱਖ ਨਹੀਂ ਦਿੱਤਾ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਨੂੰ ਇਹਦਾ ਜਿਹੜਾ ਸਿੱਟਾ ਗਾ ਉਹ ਗਲਤ ਭੁਗਤਣਾ ਪਊਗਾ। ਲੋਕ ਪਿੰਡਾਂ ਦੇ ਵਿੱਚੋਂ ਆ ਕੇ ਸੜਕਾਂ ਤੇ ਸਰਕਾਰ ਦੇ ਗਲ ਦੇ ਵਿੱਚ ਅੰਗੂਠਾ ਦੇਣ ਵਾਸਤੇ ਮਜਬੂਰ ਹੋਣਗੇ।
ਪ੍ਰਧਾਨ ਜੀ, ਬੜੀ ਸੱਧਰਾਂ ਨਾਲ ਕਿਸਾਨਾਂ ਨੇ ਨਰਮਾ ਬੀਜਿਆ ਸੀ, ਨਰਮੇ ਦੀ ਫਸਲ ਹੈ ਜਿਹੜੀ ਹੈ ਵੀ ਬਹੁਤ ਵਧੀਆ ਸੀ ਤੇ ਬਰਸਾਤ ਨੇ ਸਾਰੀਆਂ ਆਸਾਂ ਤੇ ਪਾਣੀ ਫੇਰ ਦਿੱਤਾ।
ਇਹ ਜਿਹੜੀ ਸਰਕਾਰ ਹੈ ਹੁਣ ਵਾਲੀ ਭਗਵੰਤ ਮਾਨ, ਇਹਦੀ ਨਲਾਇਕੀ ਦੇ ਨਾਲ ਜਿਹੜਾ ਇਹ ਨਰਮੇ ਦਾ ਖਰਾਬਾ ਹੋਇਆਗਾ, ਨਰਮਾ ਮਰਿਆਗਾ। ਇਹ ਜਿਹੜੀਆਂ ਡਰੈਨਾਂ ਸੀਆਂ ਮਗਰ, ਜਿੰਨੇ ਵੀ ਕੱਸੀ ਸੂਏ ਸੀ ਜਾਂ ਦਰਿਆ ਸੀ, ਇਹਨਾਂ ਨੇ ਬਿਲਕੁਲ ਇਹਦੇ ਕੰਨੀ ਧਿਆਨ ਨਹੀਂ ਦਿੱਤਾ। ਉਹ ਧਿਆਨ ਨਾ ਦੇਣ ਦੇ ਕਾਰਨ ਅੱਜ ਵੱਡੀ ਪੱਧਰ ਤੇ ਪਾਣੀ ਹਜੇ ਵੀ ਰਲੇ ਪਹੁੰਚਣ ਵਾਲਾ ਹੈ ਤੇ ਮੀਂਹ ਹਟੇ ਨੂੰ ਵੀ ਅੱਜ 3 ਦਿਨ ਹੋ ਗਏ ਤੇ ਵੱਡੀ ਪੱਧਰ ਤੇ ਪਾਣੀ ਉਤਰ ਆ ਰਿਹਾ, ਕਿਉਂਕਿ ਇਹਦੀ ਨਲਾਇਕੀ ਕਾਰਨ ਸਾਰੀਆਂ ਡਰੇਨਾਂ ਉਵੇਂ ਚੁੱਕਰ ਬੰਦ ਪਈਆਂ ਨੇ, ਖਾ ਫੂਸ ਲੱਗੇ ਪਏ ਨੇ, ਪਰ ਇਹ ਸਰਕਾਰ ਨੇ ਚੱਕਿਆ ਨਹੀਂ। ਜਿਹੜੀ ਆ ਪੱਟੀ ਹੈ ਸਾਡੀ Mansa ਜ਼ਿਲ੍ਹੇ ਦੀ, ਜਿਹੜਾ ਨਰਮਾ ਬੀਜਿਆ ਸੀ, ਉਹ ਨਰਮੇ ਤੇ ਬੜੀ ਆਸਾਂ ਸੀਆਂ ਵੀ ਇੱਕ ਸਾਡੀ ਫਸਲ ਵਧੀਆ ਹੋਊਗੀ ਤੇ ਅਸੀਂ ਕੁਛ ਇਹਦੇ ਨਾਲ ਆਪਦੀ ਕਬੀਲਦਾਰੀ ਠੀਕ ਕਰ ਲਾਂਗੇ, ਪਰ ਆਹ ਸਰਕਾਰ ਦੀ ਨਲਾਇਕੀ ਦੇ ਕਾਰਨ ਹੜ੍ਹ ਦਾ ਜਿਹੜਾ ਸਾਧਨ ਬਣਿਆ, ਸਰਕਾਰ ਦੀ ਨਲਾਇਕੀ ਦੇ ਕਾਰਨ ਬਣਿਆ, ਕਿਉਂਕਿ ਇਹਨਾਂ ਨੇ ਡਰੇਨਾਂ ਕੰਨੀ ਕੋਈ ਸੂਏ ਨੇ, ਜਿਵੇਂ ਦਲੇਮ ਵਾਲੀ ਲਾ ਲਓ, ਹੋਰ ਲਾ ਲਓ, ਸਭ ਘਾਹ ਫੂਸ ਨਾਲ ਫਸੀਆਂ ਖੜੀਆਂ ਨੇ। ਇਸ ਕਰਕੇ ਇਹ ਜਿਹੜਾ ਦਰਿਆ ਪਾਣੀ ਆਇਆਗਾ, ਇਹ ਸਰਕਾਰ ਦੀ ਨਲਾਇਕੀ ਨਾਲ ਹੋਇਆ। ਬਰਸਾਤਾਂ ਪਈਆਂ ਨੇ, ਜਿਹੜਾ ਸਾਡਾ Mansa ਪੱਟੀ ਦੇ ਵਿੱਚ ਨਰਮੇ ਦਾ ਨੁਕਸਾਨ ਵੱਡੀ ਪੱਧਰ ਤੇ ਹੋਇਆ। ਅਸੀਂ ਸਰਕਾਰ ਨੂੰ ਕਹਿੰਦੇ ਹਾਂ ਕਿ ਵੀ ਉਹ ਕਿਸਾਨਾਂ ਦੀ ਬਾਂਹ ਫੜੀ ਜਾਵੇ, ਤੁਰੰਤ ਗਰਦੌਰੀਆਂ ਕਰਕੇ ਉਹ ਕਿਸਾਨਾਂ ਨੂੰ ਹੌਸਲਾ ਦੇ ਕੇ ਉਹਨਾਂ ਦੀ ਜਾਨ ਦੀ ਰਾਖੀ ਕੀਤੀ ਜਾਵੇ, ਨਹੀਂ ਉਹ ਕਿਸਾਨ ਖੁਦਕੁਸ਼ੀ ਨੂੰ ਤਿਆਰ ਹੋਇਆ ਖੜ੍ਹਾ।
ਬਿਲਕੁਲ, ਨਰਮੇ ਦੀ ਫਸਲ ਇਸ ਵਾਰ ਨਰਮੇ ਦੀ ਫਸਲ ਨੂੰ ਕੋਈ ਬਿਮਾਰੀ ਨਹੀਂ ਪਈ ਸੀ, ਜਿਸ ਕਰਕੇ ਕਿਸਾਨਾਂ ਦੇ ਚਿਹਰੇ ਆ ਜਿਹੜੇ ਖਿੜੇ ਹੋਏ ਸੀ, ਪਰ ਬਰਸਾਤ ਨੇ ਕਿਸਾਨਾਂ ਦੀਆਂ ਆਸਾਂ ਤੇ ਪਾਣੀ ਫੇਰ ਦਿੱਤਾ ਤੇ ਕਿਸਾਨ ਮੰਗ ਕਰ ਰਹੇ ਹੈ ਕਿ ਸਪੈਸ਼ਲ ਗਿਰਦਾਵਰੀ ਕਰਾ ਕੇ ਉਹਨਾਂ ਨੂੰ ਯੋਗ ਮੁਆਵਜ਼ਾ ਦਿੱਤਾ ਜਾਵੇ। ਬਲਦੇਵ ਸ਼ਰਮਾ, News18 Mansa.